ਸ਼ਹਿਰ ਦਾ ਮਿੱਤਰੋ ਹੋਇਆ ਐਂਡ। ਤਰੀਕ ਹੈਗੀ ਹੈ 29 ਨਵੰਬਰ 2024। ਕਣਕਾਂ ਨੇ ਜਿਹੜੀਆਂ ਉਹ ਜ਼ੀਰੋ ਡਰਿੱਲ ਵਾਲੀਆਂ ਨਿਕਲ ਰਹੀਆਂ ਨੇ। ਇੱਧਰ ਭਰਾਵਾਂ ਨੇ ਕਣਕ ਬੀਜੀ, ਉਹ ਵੀ ਨਿਕਲ ਰਹੀ ਹੈ। ਤੇ ਇਸ ਵਾਰੀ ਜਿਹੜੀ ਵੱਡੀ ਸਮੱਸਿਆ ਆ ਰਹੀ ਹੈ, ਸੁਪਰ ਸੀਡਰ ਦੀ ਕਣਕ ਬਹੁਤ ਘੱਟ ਨਿਕਲ ਰਹੀ ਆ। ਸੁਪਰ ਸੀਡਰ ਦੀ ਬਿਜਾਈ ਦੇ ਵਿੱਚ ਜ਼ਿਆਦਾ ਸਮੱਸਿਆ ਆ ਰਹੀ ਹੈ। ਜਿਹੜੀਆਂ ਦੂਜੀਆਂ ਬਿਜਾਈਆਂ ਨੇ ਉਹ ਹੈਗੀਆਂ ਨੇ ਲਗਭਗ ਕਾਮਯਾਬ। ਕਹਿੰਦੇ ਉਹਦੇ ਕਈ ਕਾਰਨ ਨੇ। ਇੱਕ ਤਾਂ ਜਿਹੜੇ ਲੋਕਾਂ ਨੇ ਪਰਾਲੀ ਵਿੱਚ ਵਾਹੀ ਆ ਵੀ ਉਹ ਸੁੰਡ ਵਗੈਰਾ ਪੈਣ ਦੀ ਸਮੱਸਿਆ ਵੀ ਆ ਰਹੀ ਆ, ਜਿਹੜੀ ਫੇਸਬੁੱਕ ਤੇ ਬਹੁਤ ਜ਼ਿਆਦਾ ਚੱਲ ਰਹੀ ਆ। ਤੇ ਤੁੱਕੇ ਇਸ ਵਾਰੀ ਸਮੱਸਿਆ ਮਿੱਤਰੋ ਕਣਕ ਘੱਟ ਹਰੀ ਹੋਣ ਦੀ ਕਾਫੀ ਸਮੱਸਿਆ ਹੈ। ਇੱਧਰ ਵੀ ਜਿਹੜੀ ਕਣਕ ਆ ਉਹ ਪੂਰੀ ਤਰ੍ਹਾਂ ਨਿਕਲੀ ਨਹੀਂ, ਠੰਡੀਆਂ ਜਿਹੀਆਂ ਕਣਕਾਂ ਲਗਭਗ ਨਿਕਲ ਰਹੀਆਂ ਨੇ। ਯੂਟਿਊਬਰ ਸ਼ਹਿਰ ਤੇ ਸ਼ਹਿਰ ਖਤਮ ਕੀਤੀ ਹੈ। ਆਪਾਂ ਵੀ ਤੁਹਾਨੂੰ ਦੱਸਿਆ ਵੀ ਸ਼ਹਿਰ ਆਪਣੀ ਲਗਭਗ ਖਤਮ ਹੋ ਗਈ ਹੈ। ਜਿਹੜੀਆਂ ਕਣਕਾਂ ਇਸ ਵਾਰੀ ਨਿਕਲਣ ਦੀ, ਠੰਡੀਆਂ ਜਿਹੀਆਂ ਕਣਕਾਂ ਨਿਕਲਣ ਦੀ ਸਮੱਸਿਆ ਹੈ। ਕਾਫੀ ਭਰਾਵਾਂ ਦੀਆਂ ਕਣਕਾਂ ਖਰਾਬ ਹੋ ਗਈਆਂ ਨੇ, ਜਿਹਨਾਂ ਵਾਹ ਕੇ ਦੁਬਾਰੇ ਬੀਜੀਆਂ ਨੇ। ਪਹਿਲਾਂ ਡੀਏਪੀ ਦੀ ਸਮੱਸਿਆ ਸੀਗੀ, ਡੀਏਪੀ ਲੋਕਾਂ ਨੂੰ ਬੜੀ ਔਖ ਦੇ ਨਾਲ ਮਿਲੀ ਹੈ। ਤੇ ਨਾਲ ਨਾਲ ਸਮੱਸਿਆ ਇਹ ਵੀ ਖੜ੍ਹੀ ਹੋਈ ਹੈ ਵੀ ਕਣਕਾਂ ਕਾਫੀ ਭਰਾਵਾਂ ਦੀਆਂ ਜਿਹੜੀਆਂ ਅਗੇਤੀਆਂ ਸੀਗੀਆਂ ਉਹ ਨਿਕਲੀਆਂ ਨਹੀਂ। ਉਹ 39 ਵਿੱਚ ਵੀ ਸਮੱਸਿਆ ਆਈ ਹੈ ਤੇ ਤਲਵੰਡੀ ਅਗਲੇ ਪਿੰਡ ਵਿੱਚ ਦੇ ਵਿੱਚ ਵੀ ਸਮੱਸਿਆ ਵੱਡੇ ਪੱਧਰ ਤੇ ਆਈ ਹੈ ਤੇ ਲੋਕਾਂ ਨੇ ਕਣਕਾਂ ਦੁਬਾਰੇ ਬੀਜੀਆਂ ਨੇ ਤੇ ਬਿਜਾਈ ਹੋ ਗਈ ਹੈ ਲੇਟ, ਕਿਉਂਕਿ ਪਹਿਲਾਂ ਝੋਨੇ ਲੇਟ ਵੱਢੇ ਗਏ ਸੀ, ਕਣਕਾਂ ਹੋਰ ਲੇਟ ਹੋ ਗਈਆਂ ਨੇ ਤੇ ਝਾੜ ਤੇ ਪਵੇਗਾ ਪੂਰਾ ਅਸਰ। ਕੁਛ ਭਰਾਵਾਂ ਦੇ ਸੁੰਡ ਪੈਣ ਦੀ ਸਮੱਸਿਆ ਵੀ ਇਸ ਵਾਰੀ 20% ਆ ਰਹੀ ਹੈ ਵੀ ਸੁੰਡ ਪੈ ਰਿਹਾ, ਕਣਕ ਨਾਲ ਦੀ ਨਾਲ ਨਿਕਲ ਰਹੀ ਹੈ ਤੇ ਸੁੰਡ ਉਹ ਕਣਕ ਨੂੰ ਨਾਲ ਦੀ ਨਾਲ ਜੜ ਨੂੰ ਖਾ ਰਿਹਾ ਹੈ। ਤੇ ਨਾ ਹਜੇ ਕਣਕਾਂ ਦੀ ਕੋਰ ਲੱਗ ਰਹੀ ਹੈ ਵੀ ਪੂਰੀ ਇਹਦੇ ਵਿੱਚ ਕੈਮੀਕਲ ਪਾ ਕੇ, ਸਪਰੇਹਾਂ ਪਾ ਕੇ ਉਹ ਸੁੰਡ ਨੂੰ ਮਾਰਿਆ ਜਾ ਸਕੇ। ਸਮੱਸਿਆ ਬਹੁਤ ਵੱਡੇ ਪੱਧਰ ਤੇ ਹੋ ਗਈ ਹੈ। ਇਸ ਵਾਰੀ 2 ਮਹੀਨਿਆਂ ਦੇ ਵਿੱਚ ਲੋਕਾਂ ਨੂੰ ਤਿੰਨ ਸਮੱਸਿਆਵਾਂ ਆ ਗਈਆਂ। ਪਹਿਲਾਂ ਤਾਂ ਝੋਨਾ ਨਾ ਵਿਕਣ ਦੀ ਕਿਸਾਨੀ ਨੂੰ, ਤੇ ਫਿਰ ਡੀਏਪੀ ਨਾ ਮਿਲਣ ਦੀ, ਤੇ ਤੀਜੀ ਸਮੱਸਿਆ ਮਿੱਤਰੋ ਆ ਗਈ ਹੈ, ਕਣਕ ਦੇ ਵਿੱਚ ਸੁੰਡ ਪੈ ਗਿਆ ਹੈ। ਭਰਾਵਾਂ ਦਾ ਹਰਾ ਹੋ ਗਿਆ ਹਰਾ, ਬਰਸੀਨ ਵਗੈਰਾ ਬੀਜੀ ਸੀ। ਇੱਧਰ ਗੁਰਦੀਪ ਮੈਂਬਰ ਦੀ ਕਣਕ ਵੀ ਠੰਡੀ ਜਿਹੀ ਨਿਕਲ ਰਹੀ ਹੈ, ਪੂਰੀ ਵਧੀਆ ਨਹੀਂ ਕਹਿ ਸਕਦੇ ਆਪਾਂ ਵੀ 100 ਦੇ 100% ਬਿਜਾਈ ਕਾਮਯਾਬ ਨਹੀਂ ਹੋਈ ਮਿੱਤਰੋ ਇਸ ਵਾਰੀ। ਜ਼ਿਮੀਂਦਾਰ ਹੈ, ਸਮੱਸਿਆ ਦੇ ਵਿੱਚ ਘਿਰਿਆ ਹੋਇਆ ਹੈ। ਡੀਏਪੀ ਨਾ ਮਿਲਣ ਦੀ ਸਮੱਸਿਆ, ਝੋਨੇ ਦੀਆਂ ਪੇਮੈਂਟਾਂ ਲੇਟ ਆਉਣ ਦੀ ਸਮੱਸਿਆ ਤੇ ਤੀਜੀ ਸਮੱਸਿਆ ਜਿਹੜੀ ਸੁੰਡ ਨੇ ਫੇਰ ਕਿਸਾਨੀ ਨੂੰ ਪ੍ਰਭਾਵਿਤ ਕੀਤਾ ਹੈ। ਸੁੰਡ ਪੈ ਰਿਹਾ ਮਿੱਤਰੋ, ਸੁੰਡ ਦੀ ਸਮੱਸਿਆ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਵਾਇਰਲ ਕਰ ਰਿਹਾ ਹੈ ਵੀ ਸੁੰਡ ਵੱਡੇ ਪੱਧਰ ਤੇ ਪੈ ਰਿਹਾ ਹੈ। ਇਸ ਲਈ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਦੇ ਕਣਕ ਦੇ ਵਿੱਚ ਵਾਰੀ-ਵਾਰੀ ਗੇੜਾ ਮਾਰਨ, ਬਚਾਅ ਰੱਖਣ ਤੇ ਸਪਰੇਹਾਂ ਵਗੈਰਾ ਕਰਕੇ ਉਹਨੂੰ ਕੰਟਰੋਲ ਜ਼ਰੂਰ ਕਰਨ।
ਸੁੰਡ ਦੀ ਸਮੱਸਿਆ ਤੇ ਆਪਾਂ ਬਰੀਕੀ ਨਾਲ ਕੱਲ੍ਹ ਨੂੰ ਗੱਲਬਾਤ ਕਰਾਂਗੇ। ਸੁਪਰ ਸੀਡਰ ਦੀ ਕਣਕ ਵਗੈਰਾ ਤੁਹਾਨੂੰ ਦਿਖਾ ਕੇ ਉਹਦੇ ਵਿੱਚ ਜਿਹੜੀ ਸੁੰਡ ਦੀ ਸਮੱਸਿਆ ਉਹ ਜ਼ਰੂਰ ਚੈੱਕ ਕਰਾਵਾਂਗੇ। ਮਿੱਤਰੋ, ਆਪਾਂ ਪਹੁੰਚ ਗਏ ਹਾਂ ਆਪਣੇ ਪਿੰਡ, ਜਾਂਟੇ ਭਰਾ ਦੀ ਮੋਟਰ, ਲਾਈਟ ਚੱਲ ਰਹੀ ਹੈ ਤੇ ਸ਼ਾਇਦ ਦਾ ਕਰਾਂਗੇ ਐਂਡ। ਕੱਲ੍ਹ ਨੂੰ ਤੁਹਾਨੂੰ ਸੁਪਰ ਸੀਡਰ ਥੋੜ੍ਹਾ ਜਿਹਾ ਬਿਜਾਉਂਦਾ ਵੀ ਦਿਖਾਵਾਂਗੇ, ਜਿਹੜੀ ਲਾਸਟ ਬਿਜਾਈ ਹੈ ਸੁਪਰ ਸੀਡਰ ਦੀ। ਕੱਲ੍ਹ ਨੂੰ ਆਪਣਾ ਸੁਪਰ ਸੀਡਰ ਬੀਜੇਗਾ ਭਾਈ ਰਜਿੰਦਰ ਦਾ। ਤੇ ਕੁਛ ਆਪਾਂ ਤੁਹਾਨੂੰ ਸਮੱਸਿਆ ਬਰੀਕੀ ਦੇ ਨਾਲ, ਜਿਹੜੀ ਸੁੰਡ ਦੀ ਸਮੱਸਿਆ ਕਿਸਾਨਾਂ ਨੂੰ ਬਰੀਕੀ ਦੇ ਨਾਲ ਦਿਖਾਵਾਂਗੇ, ਚੈੱਕ ਕਰਾਵਾਂਗੇ ਆਪਣੇ ਚੈਨਲ ਤੇ। ਤੇ ਅੱਜ ਲਈ ਇੰਨਾ ਹੀ, ਇਜਾਜ਼ਤ ਦਿਓ ਭਰਾਵੋ, ਆਪਣੇ ਚੈਨਲ ਨੂੰ ਮਿਲਿਆ ਬੜਾ ਪਿਆਰ, ਸਾਰਿਆਂ ਦਾ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਗੰਢਿਆਂ ਦੀ ਫੱਕ ਦੀ ਕਿਆਰੀ, ਗੰਢਿਆਂ ਦੀ ਫੱਕ ਆਪਣੀ ਹਰੀ ਹੋ ਗਈ ਹੈ। ਲਸਣ ਵੀ ਵਧੀਆ ਹਰੀ ਹੋ ਗਈ ਹੈ। ਤੇ ਇੱਧਰ ਗੋਭੀ ਵਗੈਰਾ, ਗਾਜਰਾਂ ਵਗੈਰਾ ਆਪਣੀਆਂ ਤਿਆਰ ਨੇ ਲਗਭਗ। ਨਈ ਵਾਲੀ ਮੋਟਰ। ਮਿਰਚਾਂ ਦੇ ਬੂਝੇ ਵੀ ਆਪਣੇ ਲਗਭਗ ਜੇ ਚੱਲ ਪਏ ਨੇ। ਬੈਂਗਣੀ ਦੇ ਬੂਝੇ ਵੀ ਬਹਾਲ ਹੋ ਗਏ ਨੇਗੇ। ਗੋਭੀ ਵਗੈਰਾ, ਗਾਜਰਾਂ ਵਗੈਰਾ ਹੋ ਗਈਆਂ ਨੇ ਤਿਆਰ, ਫੁੱਲ ਬਣਨੇ ਸਟਾਰਟ ਹੋ ਗਏ ਨੇ। ਤੇ ਕੁਛ ਗੰਢੇ ਲਾਏ ਸੀਗੇ ਪਿਛੇਤੇ, ਉਹ ਵੀ ਹੋ ਗਏ ਨੇ। ਪਾਲਕ ਵਗੈਰਾ, ਸਾਰੀ ਬਾੜੀ ਆਪਣੀ ਹੋ ਗਈ ਹੈ ਵਧੀਆ ਤਿਆਰ। ਅੱਗੇ ਤੁਹਾਨੂੰ ਬਰਸੀਨ ਦਿਖਾਵਾਂਗੇ ਆਪਣੀ। ਇਹ ਹੈਗਾ ਜੀ ਆਪਣੀ ਬਰਸੀਨ ਦਾ ਬਾਰ, ਕੁੱਤੇ ਵਗੈਰਾ ਤੋਂ ਬੰਦ ਕਰਕੇ ਰੱਖਦੇ ਆ। ਅੱਗੇ ਆਪਣੀ ਬਰਸੀਨ। ਸਰੋਂ ਨਿਕਲ ਰਹੀ ਹੈ, ਬਰੀਕ ਹੈ ਹਲੇ, ਮਾੜੀ ਮਾੜੀ ਦਿਖਾਈ ਦਿੰਦੀ ਹੈ। ਛੇਤੀ ਹੋ ਗਈ ਹੈ ਮਿੱਤਰੋ ਇਸ ਵਾਰੀ। ਛੋਲੇ ਵੀ ਆਪਣੇ ਨਿਕਲਣੇ ਸਟਾਰਟ ਹੋ ਗਏ ਨੇ, ਛੋਲਿਆਂ ਦੀ ਕਿਆਰੀ ਬੀਜੀ ਹੈ। ਬਜਾਰੇ ਕਣਕਾਂ ਦੇ ਬੜੇ ਲੇਟ ਨੇ। ਤੁਹਾਨੂੰ ਪਹਿਲੀਆਂ ਵੀਡੀਓ 'ਚ ਵੀ ਦੱਸੀਆਂ ਨੇ ਆਪਾਂ ਵੀ ਐਸ ਦਿਨਾਂ ਦੇ ਵਿੱਚ ਆਪਾਂ ਜਦੋਂ ਖੇਤੀ ਆਪਣੀ ਸਟਾਰਟ ਸੀ ਤਾਂ ਆਪਾਂ ਕੋਰ ਲਾ ਕੇ ਸਾਰਾ ਕੰਮ ਨਿਬੇੜ ਦਿੰਦੇ ਸੀ, ਤੇ ਇਸ ਵਾਰੀ ਕਣਕਾਂ ਹੀ ਬੀਜ ਰਹੀਆਂ ਨੇ। ਤੇ ਮਿੱਤਰੋ, ਹਰਾ ਆਪਣਾ ਵਾਢੇ ਲਈ 10 ਕੁ ਦਿਨਾਂ 'ਚ ਹੋ ਜਾਵੇਗਾ ਤਿਆਰ। ਕੱਸੀ ਦੀ ਵਾਰੀ ਆਵੇਗੀ ਬੁੱਧਵਾਰ ਨੂੰ, ਖਾਲ ਲੋਟ ਕਰਕੇ ਕੱਸੀ ਦੀ ਵਾਰੀ ਲਾਵਾਂਗੇ।
ਜਵੀ ਦਾ ਹਰਾ ਆਪਣਾ ਤਿਆਰ ਹੈ ਲਗਭਗ ਜੀ, 10 ਕੁ ਦਿਨਾਂ ਤੱਕ ਵੱਡੀ ਵੱਡੀ ਹੋ ਗਈ ਹੈ। ਹਰਾ ਪਸ਼ੂਆਂ ਲਈ ਜ਼ਰੂਰੀ ਪੋਸ਼ਕ ਤੱਤ ਹੈ, ਕਿਉਂਕਿ ਜਦੋਂ ਹਰਾ ਮੁੱਕ ਜਾਂਦਾ ਤਾਂ ਪਸ਼ੂ ਨਾਲ ਦੀ ਨਾਲ ਦੁੱਧ ਘਟ ਜਾਂਦੇ ਹੈ, ਕਿਉਂਕਿ ਭਾਵੇਂ ਦੀ ਆਪਾਂ ਕਿੰਨੇ ਵੰਡ ਵੜੇਵਾਂ ਪਾ ਲਈਏ, ਫਿਰ ਵੀ ਪਸ਼ੂ ਨੇ ਜਿਹੜੇ ਉਹ ਦੁੱਧ ਹਰੇ ਨਾਲ ਹੀ ਜ਼ਿਆਦਾ ਦਿੰਦੇ ਆ। ਹਰਾ ਜ਼ਰੂਰੀ ਹੈ। ਮੱਕ ਆਪਣਾ ਖਤਮ ਹੋ ਗਿਆ ਸੀ, ਕਾਕੇ ਭਰਾ ਦੇ ਵੱਢਦੇ ਰਹੇ। ਹਰਿਆਂ ਵਿੱਚ ਸਵੇਰੇ ਬੜਾ ਜੀਅ ਲੱਗਦਾ ਹੈ, ਗੇੜਾ ਮਾਰਦੇ ਹਾਂ। ਸੈਰ ਤੋਂ ਬਾਅਦ ਆਪਾਂ ਜਦੋਂ ਆਪਣੀ ਬਰਸੀਨ 'ਚ ਗੇੜਾ ਮਾਰਦੇ ਹਾਂ, ਬੜਾ ਜੀਅ ਲੱਗਦਾ ਹੈ। ਹਰਾ ਇੱਕ ਇਹੋ ਜਿਹੀ ਚੀਜ਼ ਹੈ, ਜੀਅ ਲਵਾਉਂਦੀ ਹੈ। ਆਪਣਾ ਰਾਜੂ ਵੀ ਸੈਰ ਤੇ ਆਪਣੇ ਨਾਲ ਜਾਂਦਾ ਹੁੰਦਾ ਹੈ। ਆ ਗਿਆ।